ਬਹਿਕਾਵੇ 'ਚ ਨਾ ਆਉਣ ਸਾਹਿਬ, ਆਪਣਾ ਫੈਸਲਾ ਆਪ ਲਓ, ਭੇਡਾਂ ਨਾ ਬਣੀਏ ਆਪਾਂ। ਮੇਰੀ ਇੰਨੀ ਬੇਨਤੀ ਹੈ ਵੀ ਕਿਸਾਨ ਆ, ਦਿਮਾਗ ਦਾ ਵੀ ਇਸਤੇਮਾਲ ਕਰੀਏ, ਇਕੱਲੇ ਖੂਨ ਪਸੀਨੇ ਨਾਲ ਨਹੀਂ, ਮਾੜਾ ਮੋਟਾ ਇਸਤੇਮਾਲ ਕਰਕੇ ਵੀ ਆਪਾਂ ਨੂੰ ਵਰਤੀ ਜਾਂਦੇ ਲੋਕ। ਲੀਡਰ ਆਪਣੀ ਲੀਡਰੀ ਚਮਕਾਣ, ਲੋਕਤਾਂਤਰਿਕ ਤਰੀਕੇ 'ਚ ਰਹਿ ਕੇ ਕਰਨ। ਅਸੀਂ ਵੀ ਕਿਸਾਨ ਆ ਸਾਹਿਬ, ਮੇਰੇ ਗਲੇ 'ਚ ਹਰਾ ਪਰਨਾ ਨਹੀਂ ਪਾਇਆ ਦਾ ਮਤਲਬ ਆ ਨਹੀਂ ਮੈਂ ਕਿਸਾਨ ਨਹੀਂ। ਹਰਾ ਪਰਨਾ ਪਾ ਕੇ ਜਿਹੜੇ ਕਿਸਾਨੀ ਦਾ ਠੇਕੇਦਾਰੀ ਲਈ ਬੈਠੇ ਆ ਸਾਹਿਬ, ਠੇਕੇਦਾਰਾਂ ਦਾ ਤੇ ਹਿਸਾਬ ਪੰਜਾਬ ਨੇ ਦੇਖ ਰੱਖਿਆ, ਕਿਸੇ ਵੀ ਪਾਰਟੀ ਦੇ ਹੁਣ ਠੇਕੇਦਾਰ ਬਖਸ਼ਦੇ ਨਹੀਂ ਕਿਸੇ ਨੂੰ। ਮੈਂ ਸਮਝਦਾ ਫਿਰ ਫਿਰ ਐਂ ਕਰੋ, ਫਿਰ ਲੋਕਤਾਂਤਰਿਕ ਤਰੀਕੇ ਵਾਲੀ ਗੱਲ ਤੁਸੀਂ ਬੰਦ ਕਰ ਦਿਓ। ਫਿਰ ਤਾਂ ਕੱਲ੍ਹ ਤੁਸੀਂ ਕਹਿ ਦਿਓਗੇ ਵੀ ਅਸੀਂ ਵੋਟ ਪਾਣੀ ਨਹੀਂ ਜਾਣ ਦਿੰਦੇ। ਇੱਕ ਪਾਸੇ ਕਹਿੰਦੇ ਹੋ ਸਾਡੇ ਲੋਕਤਾਂਤਰਿਕ ਅਧਿਕਾਰ ਹੈ, ਦੂਜੇ ਪਾਸੇ ਲੋਕਤਾਂਤਰਿਕ ਦਾ ਤਿਉਹਾਰ ਸਭ ਤੋਂ ਵੱਡਾ ਵੀ ਵੋਟ ਪਾ ਕੇ ਸਰਕਾਰ ਬਦਲੋ, ਆਪਣੀ ਸਰਕਾਰ ਬਣਾਓ। ਪਰ ਮੈਂ ਨਾ ਮੰਨੂ ਲੀਡਰਾਂ ਨੇ ਆਪਣੀ ਦੁਕਾਨ ਚਲਾਉਣ ਵਾਸਤੇ, ਆਪਣੀ ਲੀਡਰੀ ਚਮਕਾਉਣ ਵਾਸਤੇ ਕਿਸਾਨਾਂ ਨੂੰ ਗੁੰਮਰਾਹ ਨਾ ਕਰਨ, ਕਿਸਾਨਾਂ ਨੂੰ ਬਦਨਾਮ ਨਾ ਕਰਨ। ਜਿਹੜੇ ਸੁੱਤੇ ਰਹਿ ਜਾਣਗੇ ਉਹ ਤਾਂ ਫਿਰ ਉਹਨਾਂ ਦੇ ਘਰੇ ਕੱਟੇ ਜੰਮਦੇ ਆ ਸਾਹਿਬ। ਆਪਣੀ ਬਾਗਡੋਰ ਲੀਡਰਾਂ ਨੂੰ ਜਿਹੜੇ ਆਪਣੀ ਲੀਡਰੀ ਚਮਕਾ ਰਹੇ ਹੈ ਉਹਨਾਂ ਦੇ ਹੱਥ ਨਾ ਫੜਾਓ, ਕਿਸਾਨ ਆਪਣਾ ਚੰਗਾ ਮਾੜਾ ਦੇਖ ਕੇ ਫੈਸਲਾ ਲੈਣ।
ਤੇਈ ਮਈ ਯਾਨੀ ਕਿ ਭਲਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪੰਜਾਬ ਦੇ ਲੋਕ ਸਭਾ ਹਲਕਾ ਪਟਿਆਲਾ ਪਹੁੰਚ ਰਹੇ ਨੇ। ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਪ੍ਰਧਾਨ ਮੰਤਰੀ ਮੋਦੀ ਪਟਿਆਲਾ ਦੇ ਪੋਲੋ ਗਰਾਊਂਡ ਦੇ ਵਿੱਚ ਚੁਣਾਵੀ ਪ੍ਰੋਗਰਾਮ ਤੇ ਰੈਲੀ ਕਰਨਗੇ। ਪੀਐਮ ਮੋਦੀ ਦੇ ਇਸ ਪ੍ਰੋਗਰਾਮ ਨੂੰ ਲੈ ਕੇ ਪੰਜਾਬ ਭਾਜਪਾ ਪੱਬਾਂ ਭਾਰ ਨਜ਼ਰ ਆ ਰਹੀ ਹੈ। ਪੰਜਾਬ ਭਾਜਪਾ ਪ੍ਰਧਾਨ ਸੁਨੀਲ ਜਾਖੜ ਅੱਜ ਪੋਲੋ ਗਰਾਊਂਡ ਦੇ ਵਿੱਚ ਤਿਆਰੀਆਂ ਤੇ ਸੁਰੱਖਿਆ ਦਾ ਜਾਇਜ਼ਾ ਲੈਣ ਪਹੁੰਚੇ, ਜਿੱਥੇ ਮੀਡੀਆ ਦੇ ਮੁਖਾਤਬ ਹੋ ਜਾਖੜ ਨੇ ਆਸ ਪ੍ਰਗਟਾਈ ਕਿ ਭਾਜਪਾ ਦੇ ਇਸ ਪ੍ਰੋਗਰਾਮ ਦੇ ਵਿੱਚ ਪੰਜਾਹ ਹਜ਼ਾਰ ਤੋਂ ਵੱਧ ਲੋਕ ਪਹੁੰਚਣਗੇ। ਹਾਲਾਂਕਿ ਇਸ ਦੌਰਾਨ ਕਿਸਾਨਾਂ ਵੱਲੋਂ ਵਿਰੋਧ ਦੀ ਦਿੱਤੀ ਚੇਤਾਵਨੀ ਦੇ ਸਵਾਲ ਤੇ ਸੁਨੀਲ ਜਾਖੜ ਨੇ ਕਿਹਾ ਹੈ ਕਿ ਕਿਸਾਨਾਂ ਦੇ ਨਾਮ ਤੇ ਸਿਆਸਤ ਹੋ ਰਹੀ ਹੈ, ਲੀਡਰ ਕਿਸਾਨਾਂ ਦੇ ਨਾਮ ਤੇ ਗੁੰਮਰਾਹ ਕਰ ਰਹੇ ਨੇ। ਜਾਖੜ ਕਿਸਾਨਾਂ ਨੂੰ ਨਸੀਹਤ ਦਿੰਦੇ ਤੇ ਇਹ ਕਹਿੰਦੇ ਨਜ਼ਰ ਆਏ ਕਿ ਕਿਸਾਨ ਲੀਡਰਾਂ ਮਗਰ ਲੱਗ ਕੇ ਭੇਡਾਂ ਨਾ ਬਣਨ, ਬਲਕਿ ਦਿਮਾਗ ਤੋਂ ਕੰਮ ਲੈ ਕੇ ਆਪਣੇ ਫੈਸਲੇ ਆਪ ਲੈਣ।
ਸਾਡਾ ਇੰਤਜ਼ਾਮ ਹੈ ਮੈਕਸਿਮਮ ਬੰਦੇ ਨੂੰ ਪੰਜਾਹ ਹਜ਼ਾਰ ਬੰਦੇ ਇੱਥੇ, ਮਤਲਬ ਉਹਨਾਂ ਨੂੰ ਇੰਤਜ਼ਾਮ ਕੀਤਾ ਤਾਂ ਕਿ ਟਾਈਮ ਜਿਹੜਾ ਐਨ ਸਿਖਰ ਤੇ ਹੋਊਗਾ ਦੁਪਹਿਰ, ਉਸ ਹਿਸਾਬ ਦਾ ਇੰਤਜ਼ਾਮ ਅਸੀਂ ਕੀਤਾ।
ਪੰਜਾਬ 'ਚ ਕਿਸਾਨਾਂ ਨੇ ਵੀ ਕਿਹਾ ਵੀ ਅਸੀਂ ਜਿਹੜਾ ਵਿਰੋਧ ਕਰਾਂਗੇ ਬੀਜੇਪੀ ਦਾ, ਤਾਂ ਉਹਦੇ ਲਈ ਖਾਸ ਤੌਰ ਤੇ ਤੁਹਾਡੇ ਵੱਲੋਂ ਕੀ ਅਲੱਗ ਜਿਹੜਾ ਤਿਆਰੀ ਕੀਤੀ ਗਈ ਹੈ?
ਦੇਖੋ, ਮੇਰੀ ਅਪੀਲ ਨਹੀਂ ਸਾਹਿਬ, ਮੇਰੀ ਤਾਂ ਕਿਸਾਨਾਂ ਨੂੰ ਅਪੀਲ ਹੈ। ਦੇਖੋ, ਜਿਹੜੇ ਆਪਣੇ ਆਪ ਨੂੰ ਕਿਸਾਨ ਲੀਡਰ ਕਹਿੰਦੇ ਆ, ਉਹਨਾਂ ਨੂੰ ਤਾਂ ਮੈਂ ਉਹਨਾਂ ਨਾਲ ਤਾਂ ਮੈਂ ਜਿਰੇਬਾਜੀ ਪੈਂਦਾ, ਕਿਸਾਨਾਂ ਨਾਲ ਗੱਲ ਕਰਦਾ ਵੀ ਤੁਸੀਂ ਇਸ ਗੱਲ ਨੂੰ ਘੋਖੋ ਵੀ ਕਿਸਾਨੀ ਅਗਰ ਜਿਹੜੇ ਮੁੱਦੇ ਹੈਗੇ ਉਹਨਾਂ ਦਾ ਹੱਲ ਕੇਂਦਰੀ ਸਰਕਾਰ ਨੇ ਕਰਨਾ ਹੈ। bhagwant mann ਜੀ, ਪੰਜਾਬ ਦੀ ਸਰਕਾਰ, ਆਮ ਆਦਮੀ ਪਾਰਟੀ ਕੁਛ ਨਹੀਂ ਤੁਹਾਡਾ ਸੰਵਾਰ ਸਕਦੀ। ਇਹਨਾਂ ਨੇ ਵੀਹ ਹਜ਼ਾਰ ਰੁਪਈਆ ਤੁਹਾਨੂੰ ਹੜ੍ਹ ਦੇ ਨੁਕਸਾਨ ਦਾ ਦੇਣਾ ਕੀਤਾ ਸੀਗਾ, ਉਹ ਤਾਂ ਦਿੱਤਾ ਨਹੀਂ ਗਿਆ। ਇਹ ਤੁਹਾਡੀ ਆਮਦਨ ਕਿਵੇਂ ਵਧਾਉਣਗੇ? ਮੇਰਾ ਮੰਨਣਾ ਹੈ ਐਮ ਐਸ ਪੀ ਪੰਜਾਬ ਦੇ ਕਿਸਾਨਾਂ ਨੂੰ ਮਿਲ ਰਹੀ ਹੈ।
ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਦੁੱਗਣੀ ਵੀ ਹੋ ਗਈ, ਪਰ ਇਹਦੇ ਨਾਲ ਕਿਸਾਨ ਦਾ ਜੇ ਹੈ ਗੁਜ਼ਾਰਾ ਨਹੀਂ ਚੱਲ ਰਿਹਾ, ਉਹਦੀ ਆਮਦਨ ਵਧਾਉਣ ਦੀ ਲੋੜ ਹੈ। ਉਹਦੇ ਵਾਸਤੇ ਅਸੀਂ ਮਿਲ ਜੁਲ ਕੇ ਬੈਠ ਕੇ ਉਹਨਾਂ ਦੀ ਆਵਾਜ਼ ਕੇਂਦਰ ਸਰਕਾਰ ਦੇ ਵਿੱਚ ਬੀਜੇਪੀ ਸਰਕਾਰ ਦੇ ਨਾਲ ਬੈਠ ਕੇ ਗੱਲ ਕਰਕੇ ਵਧਾਉਣ ਦਾ ਇੰਤਜ਼ਾਮ ਕਰਾਂਗੇ। ਉਹ ਹੋਣਾ ਲੋਕਤਾਂਤਰਿਕ ਤਰੀਕੇ ਨਾਲ। ਲੀਡਰ ਆਪਣੀ ਲੀਡਰੀ ਚਮਕਾਣ, ਲੋਕਤਾਂਤਰਿਕ ਤਰੀਕੇ 'ਚ ਰਹਿ ਕੇ ਕਰਨ। ਕਿਸਾਨਾਂ ਦੇ ਮੁੱਦੇ ਸਾਹਿਬ, ਜਿਹੜਾ ਕਿਸਾਨ ਹੈ ਜਿਸ ਤਨ ਲਾਗੇ ਸੋ ਤਨ ਜਾਣੇ। ਅਸੀਂ ਵੀ ਕਿਸਾਨ ਹਾਂ ਸਾਹਿਬ, ਮੇਰੇ ਗਲੇ 'ਚ ਹਰਾ ਪਰਨਾ ਨਹੀਂ ਪਾਇਆ ਦਾ ਮਤਲਬ ਆ ਨਹੀਂ ਮੈਂ ਕਿਸਾਨ ਨਹੀਂ। ਹਰਾ ਪਰਨਾ ਪਾ ਕੇ ਜਿਹੜੇ ਕਿਸਾਨੀ ਦਾ ਠੇਕੇਦਾਰੀ ਲਈ ਬੈਠੇ ਆ ਸਾਹਿਬ, ਠੇਕੇਦਾਰਾਂ ਦਾ ਤੇ ਹਿਸਾਬ ਪੰਜਾਬ ਨੇ ਦੇਖ ਰੱਖਿਆ, ਕਿਸੇ ਵੀ ਪਾਰਟੀ ਦੇ ਹੁਣ ਠੇਕੇਦਾਰ ਬਖਸ਼ਦੇ ਨਹੀਂ ਕਿਸੇ ਨੂੰ। ਇਸ ਕਰਕੇ ਜਿਹੜਾ ਕਿਸਾਨ ਹੈ ਉਹਦਾ ਦਰਦ ਅਸੀਂ ਸਮਝਦੇ ਹਾਂ, ਉਹਦੀ ਆਮਦਨ ਵਧਾਉਣ ਵਾਸਤੇ ਕੇਂਦਰ ਸਰਕਾਰ ਪੂਰਾ ਹਮਲਾ ਮਾਰ ਕੇ ਕਰਾਵਾਂਗੇ, ਪਰ ਲੋਕਤਾਂਤਰਿਕ ਤਰੀਕੇ ਨਾਲ। ਲੀਡਰਾਂ ਦਾ ਫਿਰ ਵੀ ਜੇ ਉਹਨਾਂ ਦਾ ਹੈਗਾ ਵੀ ਅਸੀਂ ਆਪਣੀ ਗੱਲ ਚੱਕਣੀ ਹੈ ਤੇ ਲੋਕਤਾਂਤਰਿਕ ਤਰੀਕੇ ਨਾਲ ਆਪਣੀ ਗੱਲ ਰੱਖਣ, ਉਸ ਕਿਸੇ ਤੋਂ ਇਤਰਾਜ਼ ਨਹੀਂ ਸਰ।
ਡਾਕਟਰ ਸਾਹਿਬ, ਇਹਦੇ ਨਾਲ ਇੱਕ ਜੁੜਿਆ ਸਵਾਲ ਇਹਦੇ ਨਾਲ ਜੁੜਿਆ ਸਵਾਲ ਇਹ ਹੈ ਕਿ ਕੱਲ ਕਿਸਾਨਾਂ ਨੇ ਕਿਹਾ ਵੀ ਅਸੀਂ ਰੋਡ ਬਲੌਕ ਕਰਾਂਗੇ ਤੇ ਵਰਕਰਾਂ ਨੂੰ ਅੰਦਰ ਨਹੀਂ ਆਉਣ ਦੇਵਾਂਗੇ।
ਮੈਂ ਸਮਝਦਾ ਫਿਰ ਫਿਰ ਐਂ ਕਰੋ, ਫਿਰ ਲੋਕਤਾਂਤਰਿਕ ਤਰੀਕੇ ਵਾਲੀ ਗੱਲ ਤੁਸੀਂ ਬੰਦ ਕਰ ਦਿਓ, ਫਿਰ ਤਾਂ ਕੱਲ ਤੁਸੀਂ ਕਹਿ ਦਿਓਗੇ ਵੀ ਅਸੀਂ ਵੋਟ ਪਾਣੀ ਨਹੀਂ ਜਾਣ ਦਿੰਦੇ। ਸਰਕਾਰਾਂ ਤੇ ਦੋਨੋਂ ਗੱਲਾਂ, ਜਿਹੜਾ ਤੁਸੀਂ ਇੱਕ ਪਾਸੇ ਕਹਿੰਦੇ ਹੋ ਸਾਡੇ ਲੋਕਤਾਂਤਰਿਕ ਅਧਿਕਾਰ ਹੈ, ਦੂਜੇ ਪਾਸੇ ਲੋਕਤਾਂਤਰਿਕ ਦਾ ਤਿਉਹਾਰ ਸਭ ਤੋਂ ਵੱਡਾ ਵੀ ਵੋਟ ਪਾ ਕੇ ਸਰਕਾਰ ਬਦਲੋ, ਆਪਣੀ ਸਰਕਾਰ ਬਣਾਓ। ਉੱਥੇ ਤਾਂ ਖੁੱਲ੍ਹ ਕੇ ਮੈਂ ਦੇਖਿਆ ਕੱਲ ਉੱਥੇ ਜਲੰਧਰ ਦੇ ਅੰਦਰ ਤਾਂ ਕਾਂਗਰਸ ਦੇ ਨਾਰੇ ਲਾਈ ਜਾਂਦੇ, ਫਿਰ ਕਰੋ ਕਾਂਗਰਸ ਦੀ ਰੈਲੀ 'ਚ ਚੜ੍ਹ ਜਾਓ, ਕਾਂਗਰਸ ਦੀ ਸਟੇਜ 'ਤੇ ਚੜ੍ਹ ਕੇ ਲਾਓ। ਜੇ ਕਾਂਗਰਸ ਪਾਰਟੀ, ਮੈਂ ਕਾਂਗਰਸ ਪਾਰਟੀ 'ਚ ਪੰਜਾਹ ਸਾਲ ਰਿਹਾ, ਮੈਂ ਬਰਾਬਰ ਦਾ ਉਸ ਜੁਰਮ ਦਾ ਭਾਗੀਦਾਰੀ ਹਾਂ ਵੀ ਕਦੋਂ ਆਈ ਸੀ ਸਵਾਮੀਨਾਥਨ ਰਿਪੋਰਟ, ਫਿਰ ਜੇ ਅਜੇ ਫਿਰ ਝਾਕ ਕਰਦੇ ਹੋ, ਬੰਦਾ ਇੱਕ ਵਾਰੀ ਠੁੱਡਾ ਖਾ ਕੇ ਡਿੱਗ ਜੇ ਲੋਕ ਕਹਿੰਦੇ ਅਣਗਹਿਲੀ ਹੋ ਗਈ, ਦੂਜੀ ਵਾਰੀ ਉੱਥੇ ਜਾ ਕੇ ਫਿਰ ਠੁੱਡਾ ਖਾ ਕੇ ਫਿਰ ਲੋਕ ਸਮਝਦਾਰੀ ਤੇ ਸਵਾਲ ਉਠਾਣਗੇ ਵੀ ਆਹ ਕਿਹੜੀ ਸਮਝਦਾਰੀ, ਉਹ ਕਮਲਾ ਹੋਇਆ ਜਾ ਕੇ ਉੱਥੇ ਜਾ ਕੇ ਫਿਰ ਕੁਛ ਛਾਲ ਮਾਰੀ ਹੈ। ਉਹਨਾਂ ਦਾ ਕੁਛ ਨਹੀਂ। ਦੇਖੋ, ਮੈਂ ਇਸ ਕਰਕੇ ਨਹੀਂ ਕਹਿ ਰਿਹਾ ਮੈਂ ਬੀਜੇਪੀ 'ਚ ਬੈਠਾ, ਇਹ ਸਾਰੇ ਲੋਕਾਂ ਨੂੰ ਪਰਤ ਕੇ ਦੇਖ ਲਿਆ ਇਹਨਾਂ ਨੇ। ਆਹ ਨਾ ਤਾਂ ਆਹ ਜਿਹੜੀ ਆਮ ਆਦਮੀ ਪਾਰਟੀ ਹੈ ਜਿਹੜੇ ਕਹਿੰਦੇ ਵੀਹ ਹਜ਼ਾਰ ਦਿਆਂਗੇ, ਤੇ ਨਾ ਹੀ ਕਾਂਗਰਸ ਪਾਰਟੀ ਨੇ ਕੇਰਾਂ ਕਹਿੰਦੇ ਆ ਵੀ ਕਰਜ਼ਾ ਮਾਫ ਕੀਤਾ ਸੀ ਜੀ, ਸੱਤਰ ਹਜ਼ਾਰ ਦਾ ਕੀਤਾ ਸੀ। ਆਹ ਜਿਹੜਾ ਹੁਣ ਦਸ ਕਰੋੜ ਕਿਸਾਨਾਂ ਦਾ ਕਰਜ਼ਾ ਮਾਫ ਜਿਹੜਾ ਆ ਰਿਹਾ ਛੇ ਹਜ਼ਾਰ ਰੁਪਏ ਸਾਲਾਨਾ, ਦਸ ਕਰੋੜ ਕਿਸਾਨਾਂ ਨੂੰ ਆ ਰਿਹਾ ਸਾਹਿਬ, ਸੱਠ ਹਜ਼ਾਰ ਕਰੋੜ ਹਰ ਸਾਲ ਮਾਫ ਕਰਜ਼ੇ ਵਿੱਚ ਕਰ ਲਓ ਜਾਂ ਆਮਦਨ 'ਚ ਕਰ ਲਓ, ਸੱਠ ਹਜ਼ਾਰ ਕਰੋੜ ਰੁਪਈਆ ਕਿਸਾਨਾਂ ਦੇ ਖਾਤਿਆਂ 'ਚ ਡਾਇਰੈਕਟ ਆ ਰਿਹਾ, ਉਹਨੂੰ ਕੀ ਕਹੋਗੇ? ਪਰ ਮੈਂ ਨਾ ਮਾਨੂੰ ਲੀਡਰਾਂ ਨੇ ਆਪਣੀ ਦੁਕਾਨ ਚਲਾਉਣ ਵਾਸਤੇ, ਆਪਣੀ ਲੀਡਰੀ ਚਮਕਾਉਣ ਵਾਸਤੇ ਕਿਸਾਨਾਂ ਨੂੰ ਗੁੰਮਰਾਹ ਨਾ ਕਰਨ, ਕਿਸਾਨਾਂ ਨੂੰ ਬਦਨਾਮ ਨਾ ਕਰਨ। ਮੇਰੀ ਇੰਨੀ ਅਪੀਲ ਹੈ, ਤੁਸੀਂ ਰਾਜਨੀਤਿਕ ਵਿਰੋਧ ਕਰਨਾ ਚੜੋ ਕਿਸੇ ਪਾਰਟੀ ਨਾਲ ਚੜ੍ਹ ਜਾਓ, bhagwant mann ਨਾਲ ਚੜ੍ਹ ਜਾਓ, ਉਧਰ ਕਾਂਗਰਸ ਦਾ ਤਾਂ ਕੋਈ ਲੀਡਰ ਨਹੀਂ ਪਤਾ ਕਿਹੜਾ ਲੀਡਰ ਹੈ।
ਫਿਰ ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਉਹਨਾਂ ਨੂੰ ਵੀ election ਲੜ ਉਹਨਾਂ ਨੂੰ ਵੀ election ਲੜ ਲੈਣੀ ਚਾਹੀਦੀ ਹੈ ਜੀ?
ਕੱਲ ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਜਾਖੜ ਸਾਹਿਬ, ਇਹ ਵੀ ਚਰਚਾਵਾਂ ਚੱਲ ਰਹੀਆਂ ਨੇ ਜੀ ਕੱਲ ਜਿਹੜੇ ਕੋਈ ਨਾਮੀ ਚਿਹਰੇ ਨੇ ਉਹ ਵੀ ਜਿਹੜਾ ਹੈ ਬੀਜੇਪੀ ਦਾ ਪੱਲਾ ਫੜ ਸਕਦੇ ਨੇ, ਕੋਈ ਇਦਾਂ ਦਾ ਵੀ ਜਾਣਕਾਰੀ ਹੈਗੀ ਹੈ?
ਸੌਰੀ, ਦੇਖੋ ਇਹ ਤਾਂ ਕੱਲ੍ਹ ਦਾ ਤਾਂ ਕੱਲ੍ਹ ਹੋਊਗਾ ਸਾਹਿਬ, ਮੈਂ ਤਾਂ ਅੱਜ ਦੀ ਗੱਲ ਕਰੀ ਜਾਂਦਾ ਵੀ ਅੱਜ ਦੇ ਦਿਨ ਮੁੱਦਿਆਂ ਤੇ ਅਸੀਂ ਕਿਸਾਨ ਦੇ ਨਾਲ ਖੜ੍ਹੇ ਹਾਂ, ਕਿਸਾਨ ਦੀ ਆਮਦਨ ਵਧਾਉਣ ਦੀ ਲੋੜ ਹੈ। ਮੈਂ ਸਭ ਤੋਂ ਪਹਿਲਾਂ ਕਹਿ ਰਿਹਾ, ਪਰ ਵਧਾਊਗਾ ਕੌਣ, ਉਹਦਾ ਫੈਸਲਾ ਕਿਸਾਨ ਬੈਠ ਕੇ ਕਰਨ, ਲੀਡਰਾਂ ਦੇ ਨਾ ਛੱਡਣ। ਜਿਹੜੇ ਸੁੱਤੇ ਰਹਿ ਜਾਣਗੇ ਉਹ ਤਾਂ ਫਿਰ ਉਹਨਾਂ ਦੇ ਘਰੇ ਕੱਟੇ ਜੰਮਦੇ ਆ ਸਾਹਿਬ। ਆਪਣੀ ਬਾਗਡੋਰ ਲੀਡਰਾਂ ਨੂੰ, ਜਿਹੜੇ ਆਪਣੀ ਲੀਡਰੀ ਚਮਕਾ ਰਹੇ ਹੈ, ਉਹਨਾਂ ਦੇ ਹੱਥ ਨਾ ਫੜਾਓ। ਕਿਸਾਨ ਆਪਣਾ ਚੰਗਾ ਮਾੜਾ ਦੇਖ ਕੇ ਫੈਸਲਾ ਲੈਣ।
ਪੰਜਾਬ ਪੰਜਾਬ ਦੀ ਚੋਣ 'ਚ ਪਹਿਲੀ ਰੈਲੀ ਹੈ ਆਪਣਾ ਪੀਐਮ ਸਾਹਿਬ ਦੀ। ਇਸ ਤੋਂ ਪਹਿਲਾਂ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਜਦੋਂ ਰੈਲੀ ਹੋਈ ਸੀ ਉਦੋਂ ਨਹੀਂ ਪਹੁੰਚ ਸਕੇ ਸੀ। ਕਿਸ ਤਰ੍ਹਾਂ, ਕਿਸ ਨਜ਼ਰੀਏ ਦੇ ਨਾਲ ਦੇਖ ਰਹੇ ਹੋ ਕਿ ਲਾਈਵ?
ਨਜ਼ਰੀਆ ਹੈ ਸਾਹਿਬ ਵੀ ਜਿਹੜੇ, ਇੱਕ ਮਿੰਟ ਸਾਹਿਬ, ਜਿਹੜੇ ਤੁਸੀਂ ਕਹਿ ਰਹੇ ਹੋ ਵੀ ਇੱਥੇ ਉਹ ਕਹਿੰਦੇ ਰਸਤਾ ਰੋਕਾਂਗੇ, ਪਿਛਲੀ ਵਾਰੀ ਰੋਕਿਆ ਸੀਗਾ, ਹੋਰ ਤਾਂ ਕਿਸੇ ਨੂੰ ਪਤਾ ਨਹੀਂ। ਮੈਂ ਇਸ ਇਲਾਕੇ ਤੁਹਾਨੂੰ ਫਿਰੋਜ਼ਪੁਰ ਜਾਣਾ ਸੀ, ਸਾਡਾ ਮਾਲਵੇ ਦਾ ਇਲਾਕਾ, ਐਨ ਚੁੰਡ 'ਚ ਬੈਠੇ ਅਸੀਂ। ਉੱਥੇ ਜੇ ਰੋਕਿਆ ਸੀਗਾ ਤੇ ਪੀਜੀਆਈ ਸੈਟੇਲਾਈਟ ਸੈਂਟਰ ਜਿਹੜਾ ਬਣਨਾ ਸੀਗਾ, ਅੱਜ ਢਾਈ ਸਾਲ ਲੇਟ ਹੋ ਗਿਆ। ਆ ਆ ਉਹਦਾ ਖੱਟਿਆ ਪੰਜਾਬ ਨੇ, ਬਣ ਰਿਹਾ। ਕੋਈ ਐਡੀ ਛੋਟੀ ਸੋਚ ਨਹੀਂ ਮੈਨੂੰ ਰੋਕਿਆ ਸੀ ਤੇ ਮੈਂ ਉੱਥੇ ਬਣ ਨਹੀਂ ਦੇਣਾ, ਪਰ ਉਸ ਸਾਰੇ ਰੋਕਣ ਰਕਾਣ ਦੇ ਵਿਚਾਲੇ ਢਾਈ ਸਾਲ ਲੇਟ ਹੋ ਗਿਆ। ਹੁਣ ਤਾਂ ਹੀ ਬਣ ਕੇ ਉੱਥੇ ਲੋਕਾਂ ਨੂੰ ਉਹਦੀ ਜਿਹੜੀ ਹੈ ਮੈਡੀਕਲ ਹੈਲਪ ਮਿਲਣੀ ਸੀਗੀ, ਤੇ ਉਹ ਜਿਹੜੇ ਹੈ ਛੇ ਛੇ ਮਹੀਨੇ ਕਰ ਕਰਕੇ ਮੁੱਖ ਮੰਤਰੀ ਉਹ ਤੁਰ ਗਏ, ਆਪ ਦਾ ਬਣ ਗਏ ਸੀ ਰਾਮ ਰੋਲੇ 'ਚ ਜੀ ਅਸੀਂ ਪ੍ਰਧਾਨ ਪ੍ਰਧਾਨ ਮੰਤਰੀ ਨੂੰ ਰੋਕ ਲਿਆ। ਪ੍ਰਧਾਨ ਮੰਤਰੀ ਨੂੰ ਨਹੀਂ ਰੋਕਿਆ ਸਾਹਿਬ, ਪੀਜੀਆਈ ਨੂੰ ਰੋਕਤਾ ਉਹਨਾਂ ਨੇ। ਇੱਕ ਪਾਸੇ ਚੀਕਾਂ ਮਾਰਦੇ ਆ ਸਾਨੂੰ ਮੈਡੀਕਲ ਫੈਸਿਲਿਟੀ ਚਾਹੀਦੀ ਹੈ, ਪੀਜੀਆਈ ਘਰੇ ਆਈ ਜਾਂਦਾ ਸੀ, ਢਾਈ ਸਾਲ ਡਿਲੇ ਕਰਾ ਲਿਆ। ਇਸ ਕਰਕੇ ਬਹਿਕਾਵੇ 'ਚ ਨਾ ਆਉਣ ਸਾਹਿਬ, ਆਪਣਾ ਫੈਸਲਾ ਆਪ ਲਓ, ਭੇਡਾਂ ਨਾ ਬਣੀਏ ਆਪਾਂ। ਮੇਰੀ ਇੰਨੀ ਬੇਨਤੀ ਹੈ ਵੀ ਕਿਸਾਨ ਆ, ਦਿਮਾਗ ਦਾ ਵੀ ਇਸਤੇਮਾਲ ਕਰੀਏ, ਇਕੱਲੇ ਖੂਨ ਪਸੀਨੇ ਨਾਲ ਨਹੀਂ, ਮਾੜਾ ਮੋਟਾ ਇਸਤੇਮਾਲ ਕਰਕੇ ਵੀ ਆਪਾਂ ਨੂੰ ਵਰਤੀ ਜਾਂਦੇ ਲੋਕ। ਆਪਣਾ ਫੈਸਲਾ ਆਪ ਲਓ।